ਬੀਤੇ ਦਿਨੀ ਫਰੀਦਕੋਟ ਦੇ ਪਿੰਡ ਆਪਸੀ ਰੰਜਿਸ਼ ਦੇ ਚੱਲਦਿਆਂ ਹੋਈ ਲੜਾਈ ਦੇ ਵਿੱਚ ਗੋਲੀ ਚਲਾਈ ਗਈ ਸੀ, ਜਿਸ ਦੇ ਦੌਰਾਨ ਗੋਲੀ ਲੱਗਣ ਦੇ ਕਾਰਨ ਜ਼ਖਮੀ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਇਲਾਜ ਦੇ ਅਧੀਨ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਦੌਰਾਨ ਫਰੀਦਕੋਟ ਪੁਲਿਸ ਵੱਲੋਂ ਆਪਣੀ ਜਾਂਚ ਦੇ ਦੌਰਾਨ ਜ਼ਖਮੀ ਨੌਜਵਾਨ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਕੁੱਲ ਇੱਕੀ ਲੋਕਾਂ ਦੇ ਖਿਲਾਫ ਥਾਣਾ ਸਦਰ ਫਰੀਦਕੋਟ ਦੇ ਵਿੱਚ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਅਤੇ ਕੁਝ ਹੀ ਦਿਨ ਪਹਿਲਾਂ ਛੇ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਗਏ ਸਨ ਅਤੇ ਅੱਜ ਫਿਰ ਐਸਪੀ ਜਸਮੀਤ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸੱਤ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਗਏ ਹਨ, ਜੋ ਦੋਸ਼ੀ ਬਾਕੀ ਬਚੇ ਹਨ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਇੱਦਾਂ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਤੀ ਚੌਦਾਂ ਤਰੀਕ ਨੂੰ ਜਿਹੜਾ ਇੱਕ ਅਸੀਂ ਮੁਕੱਦਮਾ ਪਿੰਡ ਕਮਿਆਣੇ 'ਚ ਹੋਈ ਲੜਾਈ ਦੇ ਸੰਬੰਧ 'ਚ ਦਰਜ ਕੀਤਾ ਸੀ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਂ 'ਚ। ਕੁੱਲ ਇੱਕੀ ਵਿਅਕਤੀਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ, ਜਿਹਦੇ 'ਚੋਂ ਉੱਨੀ ਬਾਈ ਨੇਮ ਸੀ ਅਤੇ ਦੋ ਨਾਲ ਮੁੜ ਕੇ ਨਾਮਜ਼ਦ ਕੀਤਾ ਸੀ। ਉਹਦੇ 'ਚ ਅਸੀਂ ਨਾ ਹੁਣ ਸੱਤ ਬੰਦੇ ਹੋਰ ਗ੍ਰਿਫਤਾਰ ਕਰ ਲਏ ਆ। ਪਹਿਲਾਂ ਛੇ ਕੀਤੇ ਸੀ, ਹੁਣ ਸੱਤ ਵਿਅਕਤੀ ਹੋਰ ਗ੍ਰਿਫਤਾਰ ਕਰ ਲਏ ਆ ਅਤੇ ਹੁਣ ਕੁੱਲ ਗਿਣਤੀ ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਤੇਰ੍ਹਾਂ ਹੋ ਗਈ ਹੈ। ਅਤੇ ਇਹਦੇ ਇਹ ਜਿਹੜੇ ਹੁਣ ਗ੍ਰਿਫਤਾਰ ਕੀਤੇ ਆ, ਇਹਨਾਂ 'ਚ ਇੱਕ ਜੁਵਨਾਈਲ ਆ ਅਤੇ ਬਾਕੀ ਜਿਹੜੇ ਛੇ ਦੂਸਰੇ ਨੇ, ਜਿੱਦਾਂ ਕਿ ਸਤਨਾਮ, ਸੰਦੀਪ, ਯੁੱਧਵੀਰ, ਹਰਮਨ, ਗੁਰਲਾਲ ਹੋਰੀ। ਅਤੇ ਇਹਨਾਂ 'ਚ ਜਿੱਦਾਂ ਸਤਨਾਮ ਅਤੇ ਹੁਸਨਦੀਪ ਹੈਗਾ, ਇਹਨਾਂ 'ਤੇ ਪਹਿਲਾਂ ਵੀ ਲੜਾਈ ਝਗੜੇ ਦੇ ਪਰਚੇ ਹੈਗੇ ਆ ਅਤੇ ਬਾਕੀ ਜਿਹੜੇ ਮੁਲਜ਼ਮ ਰਹਿ ਗਏ ਉਹਨਾਂ ਦੀ ਵੀ ਛੇਤੀ ਗ੍ਰਿਫਤਾਰੀ ਕਰ ਲਾਂਗੇ।
ਇਹ ਸਰ ਪਹਿਲਾਂ ਵੀ ਕੋਈ ਕੇਸ ਦਰਜ ਨੇ ਇਹਨਾਂ 'ਤੇ?
ਆਹੋ ਜੀ, ਇਹਨਾਂ ਜਿੱਦਾਂ ਹੁਣ ਸਤਨਾਮ ਫੜਿਆ, ਹੁਸਨਦੀਪ ਫੜਿਆ, ਪਹਿਲਾਂ ਆਪਾਂ ਸੁੱਖਾ ਫੜਿਆ ਸੀ, ਰੋਬਿਨ ਫੜਿਆ, ਇਹਨਾਂ ਦੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਪਰਚੇ ਹੈਗੇ ਜੀ।
ਤੇ
ਜਿਸ ਤਰ੍ਹਾਂ ਕਿ ਇਹ ਹਥਿਆਰ ਮਾਮਲੇ 'ਚ ਅ, ਗ੍ਰਿਫਤਾਰ ਕੀਤੇ ਜਾਂ ਮੰਨ ਕੇ ਚਲੋ ਵੀ ਇਹਨਾਂ ਦੀ ਲੜਾਈ ਦੇ ਵਿੱਚ ਵਿੱਚ ਸ਼ਾਮਲ ਸੀ?
ਲੜਾਈ 'ਚ ਹੀ ਗ੍ਰਿਫਤਾਰ ਕੀਤਾ ਜੀ। ਉੱਥੇ ਲੜਾਈ ਹੋਈ ਸੀ, ਇੱਕ ਵਿਅਕਤੀ ਦੇ ਗੋਲੀ ਲੱਗੀ, ਫਾਇਰ ਆਰਮ ਇੰਜਰੀ ਹੋਈ ਸੀ ਉਹਦੇ ਗਰਦਨ 'ਚ ਗੋਲੀ ਲੱਗੀ ਸੀ ਧੌਣ 'ਚ। ਤਾਂ ਉਸ ਕੇਸ 'ਚ ਇੱਕ ਆਪਾਂ ਇੱਕ ਸੌ ਛਿਆਲੀ ਨੰਬਰ ਮੁਕੱਦਮਾ ਦਿੱਤਾ ਸੀ ਸਦਰ ਫਰੀਦਕੋਟ ਥਾਣੇ 'ਚ, ਉਹਦੇ 'ਚ ਗ੍ਰਿਫਤਾਰ ਹੋਏ ਨੇ।
ਤੇ ਇਹ ਸਰ ਕਿਸੇ ਗਰੁੱਪ ਨਾਲ ਰਿਲੇਟਡ ਵੀ ਹੋ ਸਕਦੇ ਨੇ?
ਇਹਨਾਂ ਦੇ ਲੋਕਲ ਲੈਵਲ ਕੰਮਿਆਂ ਨੇ, ਪਿੰਡ ਦੇ ਮੁੰਡਿਆਂ ਨੇ ਗਰੁੱਪ ਜਿਹਨੂੰ ਕੀ ਕਹਿੰਦੇ ਬਣਾਇਆ, ਜਿਹੜਾ ਕਿ ਗੁੰਡਾਗਰਦੀ ਗਰਦੀ ਦੇ ਵਿੱਚ ਇੰਡਲਜ ਕਰਦੇ ਨੇ।